ਤਿੰਨ ਸਾਈਡ ਤੋਂ ਨਾ ਉਹ ਨੇ ਗੇਟ ਬਣੇ ਹੋਏ।
ਤਿੰਨ ਸਾਈਡ ਤੋਂ ਗੇਟ ਬਣੇ ਹੋਏ ਨੇ ਗੁਰੂਘਰ ਦੇ। ਹੁਣ ਆਪਾਂ ਚੱਲ ਕੇ ਗੁਰੂਘਰ ਦੇ ਸਰੋਵਰ ਦੇ ਦਰਸ਼ਨ ਕਰਦੇ ਹਾਂ। ਇਸ ਜਗ੍ਹਾ ਤੋਂ ਜਿਹੜਾ ਗੁਰੂ ਸਾਹਿਬ ਨੇ ਕਿਹਾ 70 ਗਜ ਦੀ ਦੂਰੀ ਤੇ ਜੰਡ ਸਾਹਿਬ ਦਾ ਰੁੱਖ, ਗੁਰੂਘਰ ਇੱਧਰ ਚਰਨ ਕਵਰ ਸਾਹਿਬ ਹੈ ਜਿਹੜਾ ਉਹ ਇੱਥੇ ਸੁਸ਼ੋਭਿਤ ਹੈ। ਠੀਕ ਹੈ, ਆਓ ਆਪਾਂ ਚੱਲ
ਉਤਰੇ ਸਗਲ ਵਿਸੂਰੇ, ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ
ਸੇ ਪੂਰੇ ਗੁਰ ਗੁਣ ਤੇ ਜਾਣੀ, ਤੇ ਤੇ ਪਵਿੱਤ ਪਵਿੱਤ
ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਗੁਰ।
ਪੂਰੇ ਹਾਂ ਤੇ
ਉੱਧਰ ਜਾ ਕੇ ਦਿਖਾਇਆ ਥੋੜਾ ਮੂਹਰੇ ਬਾਹਰ
ਵਾਹਿਗੁਰੂ ਵਾਹਿਗੁਰੂ। ਬੜੇ ਦੇ ਜੰਗਲ ਦੇ ਇਹ ਜਿਹੜਾ ਦਰਬਾਰ ਸਾਹਿਬ ਹੈ, ਇਸ ਦੀ ਤਿਆਰੀ ਚੱਲਣ ਕਰਕੇ ਹਾਲ ਦੀ ਘੜੀ ਹੈ ਜਿਹੜਾ ਉਹ ਅੱਗੇ ਗੁਰੂ ਗ੍ਰੰਥ ਸਾਹਿਬ ਹੈ ਜਿਹੜਾ ਉਹ ਦੂਸਰੀ ਜਗ੍ਹਾ ਦੇ ਉੱਤੇ ਸ਼ਿਫਟ ਕੀਤਾ ਹੋਇਆ। ਠੀਕ ਹੈ, ਆਓ ਆਪਾਂ ਚੱਲ ਕੇ ਹੁਣ ਪਹਿਲਾਂ ਜੰਡ ਸਾਹਿਬ ਦੇ ਦਰਸ਼ਨ ਕਰਦੇ ਹਾਂ। ਉਹ ਜੰਡ ਜਿਸ ਜੰਡ ਦੇ ਥੱਲੇ ਗੁਰੂ ਸਾਹਿਬ ਨੇ ਉਸ ਸਮੇਂ ਰੁਕੇ ਸੀ। ਇਸ ਜਗ੍ਹਾ ਦੇ ਉੱਤੇ ਹੀ ਗੁਰੂ ਸਾਹਿਬ ਨੇ ਬਚਨ ਕਿਹਾ ਸੀ ਫਿਰ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਲ ਪਿਆਲਾ ਬਿਨ। ਠੀਕ ਹੈ, ਤੇ ਇਹਨਾਂ ਦੇ ਨਾਲ ਪੰਜ ਪਿਆਰੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਐਂਡ ਤੇ ਇੱਕ ਭਾਈ ਮਾਨ ਸਿੰਘ ਜੀ ਇੱਥੇ ਗੁਰੂ ਸਾਹਿਬ ਨੂੰ ਮਿਲੇ ਸੀ। ਤੇ ਇੱਥੋਂ ਜਿਹੜਾ ਆਪਾਂ ਦੂਸਰੀ ਜਗ੍ਹਾ 'ਤੇ ਵੀ ਦੇਖ ਰਹੇ ਹਾਂ, ਇਸ ਜਗ੍ਹਾ ਦੇ ਉੱਤੋਂ ਪੰਜਾਬਾ ਤੇ ਗੁਲਾਬਾ ਆਪਣੇ ਘਰ 'ਤੇ ਲੈ ਕੇ ਗਏ, ਜਿੱਥੇ ਜਾ ਕੇ ਉਹਨਾਂ ਨੇ ਚੋਲਾ ਜਿਹੜਾ ਉਹ ਭੇਟ ਕੀਤਾ ਸੀ। ਤੇ ਜਿਸ ਜਗ੍ਹਾ ਦੇ ਉੱਤੇ ਹੁਣ ਗੁਰੂਘਰ ਚੁਬਾਰਾ ਸਾਹਿਬ ਹੈ ਜਿਹੜਾ ਉਹ ਸੁਸ਼ੋਭਿਤ ਹੈ। ਉਸ ਤੋਂ ਅੱਗੇ ਹੈ ਜਿਹੜਾ ਫਿਰ ਗਨੀ ਖਾਂ ਤੇ ਨਬੀ ਖਾਨ ਨੇ ਜਿਹੜੇ ਉਹ ਨਾਲ ਲੈ ਕੇ ਗਏ ਸੀ। ਆਓ ਆਪਾਂ ਚੱਲ ਕੇ ਹੁਣ ਇਹ ਅਸੀਂ ਉਹ ਸ਼ਬਦ ਪੜ੍ਹਨ ਜਾ ਰਹੇ ਹਾਂ, ਇਹ 'ਚ ਕਿਤੇ ਨਾ ਕਿਤੇ ਗਲਤੀ ਰਹਿ ਜਾਂਦੀ ਹੈ ਤਾਂ ਸੰਗਤ ਹੈ ਜਿਹੜੀ ਉਹ ਬਖਸ਼ਣਯੋਗ ਹੈ। ਖਿਆਲ ਪਾਤਸ਼ਾਹੀ ਦਸਵੀਂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਇਹ ਨਾਲ ਹੀ ਹੈ ਜਿਹੜਾ ਜੰਡ ਸਾਹਿਬ, ਉਹ ਜੰਡ ਜਿਸ ਦੇ ਥੱਲੇ ਗੁਰੂ ਸਾਹਿਬ ਨੇ ਉਸ ਸਮੇਂ ਰੁਕੇ ਸੀ।
ਹੋ ਜੀ ਕਾਲਾ ਤੇ ਨਿਵਾਰਣਾ ਜਮ ਕਾਰਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।
ਸੰਗਤ ਜੀ, ਆਪਾਂ ਹੁਣ ਗੁਰੂਘਰ ਤੋਂ ਅੱਗੇ ਇੰਟਰਨੈਸ਼ਨਲ ਸਿੱਖ ਅਜਾਇਬ ਘਰ ਹੈ ਜਿਹੜਾ, ਉਹ ਦੇਖਣ ਜਾ ਰਹੇ ਹਾਂ।